ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਰਹਿਮਾਈ ਹੇਠ ਫ੍ਰੀਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਅਸਰਾਂ ਕਾ ਬੀਸੀ ਕਾਰਵਾਈ ਕਰਦੇ ਆ ਰਹੇ ਆ ਤੇ ਜਦੋਂ ਵੀ ਕੋਈ ਫ੍ਰੀਕੋਟ ਦੇਸ਼ੂ ਕਿਤੇ ਵੀ ਇਨਫੋਰਮੇਸ਼ਨ ਮਿਲਦੀ ਮਾੜੇ ਅਸਰਾਂ ਤੋਂ ਜਿਹੜੀ ਕਾਰਵਾਈ ਕੀਤੀ ਜਾਂਦੀ ਐਸੇ ਹੀ ਲੜੀ ਤਹਿਤ ਸਾਡੇ ਏਐਸਸੀ ਰਾਜ ਸਿੰਘ ਜੋ ਸਦਰ ਫ੍ਰੀਕੋਟ ਨੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਅਦੇ ਨੂੰ ਅੰਜਾਮ ਦੇਣ ਦਿਨ ਲੱਗੇ ਨੇ ਤਾਂ ਸਾਡੇ ਰਾਜ ਸਿੰਘ ਪੁਲਿਸ ਪਾਰਟੀ ਲੈ ਕੇ ਉਥੇ ਮੌਕੇ ਤੇ ਪਹੁੰਚੇ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੇ ਮੌਕੇ ਦੇ ਜਿਹੜੇ ਪੰਜ ਨੇ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਪੰਜੇ ਹੀ ਬਠਿੰਡਾ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਤੇ ਜਿਹੜਾ ਸੁਖਮੰਦਰ ਸਿੰਘ ਆਵਾਸੀ ਚੱਕ ਵਦੇਸ ਸਿੰਘ ਜ਼ਿਲ੍ਹਾ ਬਠਿੰਡਾ ਇਹਨਦੇ ਪਹਿਲਾਂ ਇੱਕ ਮੁਕਸ਼ਾ ਸਾਹਿਬ ਕੇ ਪੱਤਾ ਦਰਜ ਤੇ ਕੁਲਵਿੰਦਰ ਸਿੰਘ ਕਰਤਾਰਪੁਰ ਥਾਣੇ ਜ਼ਿਲ੍ਹਾ ਬਠਿੰਡਾ ਇਸ ਦੀ ਪੱਲਾ ਮਕਰਮਾਦਰ ਜੀ ਇਹ ਪਹਿਲਾਂ ਵੀ ਚੜੇ ਜਿਹੜੇ ਆਪਣੀ ਬੇਲ ਆਊਟ ਨੇ ਬਾਹਰ ਆਏ ਨੇ ਤੇ ਇਹ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ Honda City ਕਾਰ ਇੱਕ ਮੋਟਰਸਾਈਕਲ ਤਿੰਨ ਕਾਫੇ ਇੱਕ ਅਖੰਡਾ ਤੇ ਖਲੋਏ ਦੀ ਗਰਾਰੀ ਵਾਲਾ ਜਿਹੜਾ ਮਾਰੂਥਿਆਫ ਮਿਲੇ ਤੇ ਇਹਨਾਂ ਤੇ ਅਸੀਂ ਮੁਕੱਦਮਾ ਨੰਬਰ 236 ਮਿਤੀ 16 10 ਨੂੰ ਔਰਨੇ ਕ੍ਰਾਈਮ ਤਹਿਤ ਅਸੀਂ ਅੱਜ ਕੀਤਾ ਹੈ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਕੀਤੀ ਜਾਵੇਗੀ ਕਿ ਇਹ ਕੇਸ ਵਾਅਦਾ ਤੋਂ ਅੰਜਾਮ ਦੀ ਜਾਂ ਰਹੀ ਸੀ ਤੇ ਇਸ ਤੋਂ ਪਹਿਲਾਂ ਵੀ ਜੇ ਹੋਰ ਵੀ ਇਹਨਾਂ ਕੋਈ ਵਾਅਦਾ ਤਾਂ ਨੂੰ ਅੰਜਾਮ ਦਿੱਤਾ ਉਹ ਵੀ ਅਸੀਂ ਅਡਮਿਨਿਸਟ੍ਰੇਸ਼ਨ ਦੇ ਅਟਪਾਰ ਰਹੇਗਾ ਤੇ ਸਭ ਹਮ ਇਸ ਤੋਂ ਲੈ ਕੇ ਆ